ਯੈਸ ਨੋ ਵਾਲਾ ਰੇਟ ਦੋ ਲੱਖ ਰੁਪਏ ਲੈ ਕੇ ਆ ਜਿਓ, ਗੱਡੀ ਦੇ ਦਾਂਗੇ।
ਅੱਜ ਦੀ ਰੀਲ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਕਾਰਾਂ ਲੈ ਕੇ ਦਵਾਂਗੇ, ਜਿਹਦੇ ਵਿੱਚ ਤੁਹਾਨੂੰ ਬੜੀ ਪਹਿਲਾਂ ਐਸਯੂਵੀ ਸੈਗਮੈਂਟ ਦੀ ਆਪਾਂ ਕਾਰ ਕਹਿ ਸਕਦੇ ਹਾਂ। ਰੇਟ ਆਪਾਂ ਨੇ ਤੁਹਾਡੇ ਤੋਂ ਲੈਣਾ ਸਿਰਫ ਛੋਟੀ ਕਾਰ ਵਾਲਾ, ਮਤਲਬ ਕਿ ਅਲਟੋ ਤੋਂ ਘੱਟ ਬਜਟ ਦੇ ਵਿੱਚ, ਤੇ ਨਾਲ Santro ਤੇ ਅਲਟੋ ਅਲਟੋ ਕੇ ਦਸ, ਇਹ ਵੀ ਤੁਹਾਨੂੰ ਮਾਰਕੀਟ ਨਾਲੋਂ ਜਾਇਜ਼ ਰੇਟਾਂ ਦੇ ਉੱਪਰ ਹੀ ਲੈ ਕੇ ਦਵਾਂਗੇ।
ਬਿਲ ਬਿਲਕੁਲ। ਹੂੰ
ਤੇ ਫਿਰ ਇਹਦੀ ਮਾਡਲ ਤੇ ਡਿਟੇਲ ਦੱਸ ਦਿਓ ਕੀ ਹੈ।
ਇਹ ਵੀਰ ਜੀ ਦਸੰਬਰ ਦੋ ਹਜ਼ਾਰ ਬਾਰਾਂ ਹੈ, ਟੋਪ ਐਂਡ ਮਾਡਲ ਗੱਡੀ ਹੈ, ਇੱਕ ਸੌ ਦਸ ਚ R X Z, Chandigarh number ਦੀ ਕਾਰ ਹੈ, ਇੰਸ਼ੋਰੈਂਸ ਵਗੈਰਾ ਸਭ ਕੁਝ ਵੈਲਿਡ ਹੈ। ਯੈਸ ਨੋ ਵਾਲਾ ਰੇਟ ਦੋ ਲੱਖ ਚਾਲੀ ਹਜ਼ਾਰ ਰੁਪਏ ਲੈ ਕੇ ਆ ਜਿਓ, ਗੱਡੀ ਦੇ ਦਾਂਗੇ ਆਪ।
ਸਿਰਫ ਦੋ ਲੱਖ ਚਾਲੀ ਚ ਇਹ ਕਾਰ ਆਪਣੇ ਨਾਂ ਕਰ ਸਕਦੇ ਹੋ। ਅੱਗੇ ਹੁਣ
ਆ ਦਿਖਾ ਦਿੰਨੇ ਆ ਜੀ, ਇਹ ਗਿਆਰਾਂ ਮਾਡਲ ਹੈ, G L S plus, totally original car, ਇੱਕ ਛੋਟਾ ਜਿਹਾ ਰੇਟ ਇੱਕ ਲੱਖ ਚਾਲੀ ਹਜ਼ਾਰ ਰੁਪਏ।
ਠੀਕ ਹੈ, ਤੇ ਨਾਲ ਅੱਗੇ ਅਲਟੋ ਕੇ ਦਸ ਖੜੀ ਆ,
ਇਹ ਦੋ ਹਜ਼ਾਰ ਵੀਹ ਮਾਡਲ, C N G ਲੱਗੀ ਹੋਈ ਹੈ, ਫਸਟ ਓਨਰ ਗੱਡੀ, ਪੈਂਤੀ ਤੱਕ ਪਾਸ ਹੋਈ ਵੀ, ਪੰਜਾਬ ਨੰਬਰ ਦੀ, ਪਹਿਲੇ ਨੰਬਰ ਦੀ, ਸਿਰਫ ਤਿੰਨ ਲੱਖ ਪੱਚੀ ਹਜ਼ਾਰ ਰੁਪਏ।
ਤੀਹ ਪਲੱਸ ਐਵਰੇਜ ਸੀ ਐਨ ਜੀ, ਤੁਹਾਨੂੰ ਪਤਾ ਬੜੇ ਆਰਾਮ ਨਾਲ ਨਿਕਲ ਜਾਂਦੇ। ਛੋਟੀ ਰੇਟਾਂ ਦੀ ਅਗਰ ਤੁਸੀਂ ਕਾਰਾਂ ਲੈਣਾ ਚਾਹੁੰਦੇ ਹੋ ਨਾ, ਸਾਈ ਕਾਰ ਬਾਜ਼ਾਰ ਦੇ ਉੱਪਰ ਵਿਜ਼ਿਟ ਕਰ ਸਕਦੇ ਹੋ। ਕਾਰਾਂ ਦੀ ਫੁੱਲ ਗਾਰੰਟੀ ਦੇ ਵਿੱਚ ਹੋਣਗੇ, ਕੋਈ ਘਾਟ ਵਾਧ ਨਹੀਂ ਹੋਣੀ ਹੈ ਕਿਸੇ ਵੀ ਕਾਰ ਦੇ ਵਿੱਚ। ਆ ਕੇ ਵੀਰਾਂ ਸਟੋਰ ਤੇ ਟੈਸਟ ਡਰਾਈਵ ਲਓ, ਮਕੈਨਿਕ ਚੈੱਕ ਕਰਾਓ, ਪੂਰੀ ਤਸੱਲੀ ਨਾਲ ਜਿਹੜੀ ਬੈਠ ਕੇ ਵੀਰਾਂ ਨਾਲ ਡੀਲ ਕਰ ਸਕਦੇ ਹੋ। ਸਾਈ ਕਾਰ ਬਾਜ਼ਾਰ ਦੇ ਉੱਪਰ ਆ ਸਕਦੇ ਹੋ, ਨੰਬਰ ਸਕਰੀਨ ਤੇ ਚੱਲ ਰਿਹਾ, ਕਾਲ ਕਰ ਲੈਣਾ।
ਬਿਲਕੁਲ।